ਅਲੱਗ-ਅਲੱਗ ਦੋ ਮਾਮਲਿਆਂ 'ਚ ਢਿੱਲਵਾਂ ਪੁਲਿਸ ਵੱਲੋਂ ਹੈਰੋਇਨ ਸਮੇਤ ਕੀਤੇ ਤਿੰਨ ਕਾਬੂ। ਆਪ ਸਰਕਾਰ ਦੀਆਂ ਹਦਾਇਤਾਂ ਤੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਨਸ਼ਿਆਂ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਤਹਿਤ ਢਿੱਲਵਾਂ ਪੁਲਿਸ ਨੇ ਚੈਕਿੰਗ ਦੌਰਾਨ ਹੈਰੋਇਨ ਸਮੇਤ ਤਿੰਨ ਮੁਜਰਿਮ ਕਾਬੂ ਕੀਤੇ ਹਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਥਾਣਾ ਮੁਖੀ ਢਿੱਲਵਾਂ ਬਲਬੀਰ ਸਿੰਘ ਨੇ ਦੱਸਿਆ ਕਿ ਏਐਸਆਈ ਕੁਲਦੀਪ ਸਿੰਘ ਸਮੇਤ ਪੁਲਿਸ ਪਾਰਟੀ ਦੇ ਵੱਖ-ਵੱਖ ਇਲਾਕਿਆਂ ਵਿੱਚ ਚੈਕਿੰਗ ਕਰ ਰਹੇ ਸਨ, ਤਾਂ ਜਦੋਂ ਉਹਨਾਂ ਵੱਲੋਂ ਇੱਕ ਸ਼ੱਕੀ ਵਿਅਕਤੀ ਦੀ ਤਲਾਸ਼ੀ ਲਈ ਗਈ ਤਾਂ ਉਸ ਦੀ ਜੇਬ ਵਿੱਚੋਂ ਪੰਜਾਹ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ, ਜਿਸ ਦੀ ਪਹਿਚਾਣ ਪ੍ਰਭਜੋਤ ਸਿੰਘ ਉਰਫ ਪ੍ਰਭ ਪੁੱਤਰ ਬਲਵਿੰਦਰ ਸਿੰਘ ਵਾਸੀ ਪਿੰਡ ਦਨਿਆਲ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ। ਇਸੇ ਤਰ੍ਹਾਂ ਹੀ ਦੂਸਰੇ ਮਾਮਲੇ ਵਿੱਚ ਏਐਸਆਈ ਲਖਵਿੰਦਰ ਕੌਰ ਨੇ ਸਾਥੀ ਕਰਮਚਾਰੀਆਂ ਨਾਲ ਹਾਈਟੈਕ ਨਾਕੇ ਤੇ ਇੱਕ ਕਾਰ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਕਾਰ ਚਾਲਕ ਨੇ ਕਾਰ ਨੂੰ ਭਜਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਕਾਬੂ ਕਰਕੇ ਤਲਾਸ਼ੀ ਲਈ ਗਈ ਤਾਂ ਉਸ ਕਾਰ ਵਿੱਚੋਂ ਪੰਦਰਾਂ ਗ੍ਰਾਮ ਹੈਰੋਇਨ ਮਿਲੀ ਹੈ। ਕਾਰ ਚਾਲਕ ਦੀ ਪਹਿਚਾਣ ਸਾਗਰਪ੍ਰੀਤ ਸਿੰਘ ਉਰਫ ਪੁੱਤਰ ਸਤਨਾਮ ਸਿੰਘ ਵਾਸੀ ਪਿੰਡ ਫਤੂਵਾਲ, ਥਾਣਾ ਖਿਲਚੀਆਂ, ਜ਼ਿਲ੍ਹਾ ਅੰਮ੍ਰਿਤਸਰ ਅਤੇ ਕੰਡਕਟਰ ਸੀਟ ਤੇ ਬੈਠੇ ਨੌਜਵਾਨ ਨੇ ਆਪਣਾ ਨਾਮ ਹਰਵਿੰਦਰ ਸਿੰਘ ਪੁੱਤਰ ਸਾਹਿਬ ਸਿੰਘ ਵਾਸੀ ਪਿੰਡ ਬੇਰੀਆਂ ਵਾਲਾ, ਥਾਣਾ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਹੈ। ਥਾਣਾ ਮੁਖੀ ਨੇ ਦੱਸਿਆ ਕਿ ਫੜੇ ਗਏ ਤਿੰਨੇ ਦੋਸ਼ੀਆਂ ਤੇ ਐਨਡੀਪੀਐਸ ਦੀਆਂ ਸੰਗੀਨ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰਕੇ ਅਦਾਲਤ ਵਿੱਚ ਪੇਸ਼ ਕੀਤੇ ਗਿਆ ਹੈ। ਕਪੂਰਥਲਾ ਤੋਂ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜੇ ਮੁਜਰਮ ਦੀ ਅੱਜ ਗ੍ਰਿਫਤਾਰੀ ਪਈ ਆ, ਕੀ ਇਹਨਾਂ ਤੋਂ ਬਰਾਮਦ ਹੋਇਆ?
ਇਹ ਨਾ ਜੀ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਡੀਆਈਜੀ ਸਾਹਿਬ ਜਲੰਧਰ ਤੇ ਸਾਡੇ ਐਸਐਸਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਜਿਹੜੀ ਆ ਨਸ਼ੇ ਨੂੰ ਠੱਲ ਪਾਉਣ ਵਾਸਤੇ ਸਪੈਸ਼ਲ ਮੁਹਿੰਮ ਚਲਾਈ ਹੈ ਨਵੇਂ ਸਾਲ ਦੇ ਵਿੱਚ, ਤੇ ਉਸ ਮੁਹਿੰਮ ਨੂੰ ਜਿਹੜਾ ਅਸੀਂ ਗਸ਼ਤ ਕਰਦੇ ਹੋਏ ਸਾਡੇ ਐਸਆਈ ਕੁਲਦੀਪ ਸਿੰਘ ਪੁਰਾਣਾ ਪੁਲ ਵਾਲੇ ਪਾਸੇ ਨੂੰ ਜਾ ਰਿਹਾ ਸੀ ਤੇ ਉੱਧਰੋਂ ਇਹ ਤੁਰਿਆ ਆ ਰਿਹਾ ਸੀ ਬੰਦਾ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਤੇ ਖਿਸਕਣ ਲੱਗਾ, ਜਿਹਨੂੰ ਸਾਥੀ ਕਰਮਚਾਰੀਆਂ ਨੇ ਕਾਬੂ ਨਾ ਕਰਕੇ, ਮਦਦ ਨਾਲ ਕਾਬੂ ਕਰਕੇ ਇਹਦੇ ਕੋਲ ਪੰਜਾਹ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ, ਜਿਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ, ਜਿਸ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਰਿਮਾਂਡ ਲਿਆ ਜਾਏਗਾ। ਅੱਗੇ ਕੁਝ ਹੋਰ ਜਿਹੜੀ ਆਸਾਰ ਰਿਕਵਰੀ ਦੇ ਹੋ ਸਕਦਾ ਹੋ ਸਕਦਾ।
ਇਹਨਾਂ ਦਾ ਰਿਕਾਰਡ ਕੀ ਹੈ?
ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ ਪਹਿਲਾਂ ਸਿਟੀ ਫਗਵਾੜੇ ਕਪੂਰਥਲੇ 'ਚ ਹੀ ਆ, ਤੇ ਅਜੇ ਦੇਖਦੇ ਹਾਂ ਅੱਗੇ ਰਿਮਾਂਡ ਲੈਣ ਤੋਂ ਬਾਅਦ ਕੀ ਹੁੰਦਾ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਔਰ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਤੇ ਪੰਜਾਬ ਜਿਹੜੀ ਪੁਲਿਸ ਆ, ਲਗਾਤਾਰ ਇਹ ਉਹ ਜਿਹੜੀ ਆ ਅਹ ਮੁਹਿੰਮ ਤੇ ਕੰਮ ਕਰ ਰਹੀ ਆ, ਤੇ ਕੀ ਲੋਕ ਜਿਹੜੇ ਆ, ਕੁਝ ਨੌਜਵਾਨ ਹਜੇ ਵੀ ਸਮਝ ਨਹੀਂ ਰਹੇ?
ਦੇਖੋ, ਸਾਡੇ ਡੀਜੀਪੀ ਸਾਹਿਬ, ਡੀਆਈ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਅਮ, ਹਰ ਰੋਜ਼ ਜਿਹੜੀਆਂ ਮੀਟਿੰਗਾਂ ਕਰਕੇ ਜਿਹੜੀਆਂ ਦਿਸ਼ਾ ਨਿਰਦੇਸ਼ ਸਾਨੂੰ ਦਿੱਤੇ ਜਾਂਦੇ ਆ ਕਿ ਲੋਕਾਂ ਨੂੰ ਅਮ, ਵੱਧ ਤੋਂ ਵੱਧ ਜਾਗਰੂਕ ਕਰੋ, ਤੇ ਸਾਡੇ ਵੱਲੋਂ ਡੇਲੀ ਜਿਹੜਾ ਉਹ ਡਰੱਗ ਸੈਮੀਨਾਰ ਲਗਾਏ ਜਾਂਦੇ ਆ। ਸਾਰੇ ਪੰਜਾਬ 'ਚ ਤਕਰੀਬਨ ਹੈਗਾ, ਸਾਡੇ ਕਪੂਰਥਲੇ ਦੇ ਹਰ ਥਾਣੇ ਬਾਅਦ ਹਰ ਰੋਜ਼ ਡਰੱਗ ਸੈਮੀਨਾਰ ਲਾਇਆ ਜਾਂਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ, ਜਿਹੜੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ, ਕ- ਨਸ਼ੇ ਦੀਆਂ ਕੁਰੀਤੀਆਂ ਤੋਂ ਸਮਝਾਉਣ ਦੀ, ਔਰ ਬੱਚੇ ਸਮਝ ਵੀ ਰਹੇ ਆ। ਇਹਦੇ 'ਚ ਕਾਫੀ ਜਿਹੜਾ ਇਹਦਾ, ਅਹ, ਜਿਹੜਾ ਸਾਨੂੰ ਯੋਗਦਾਨ ਮਿਲ ਰਿਹਾ। ਇਹ ਜੀ ਹਾਈਟੈਕ ਨਾਕੇ ਤੇ ਇੱਕ ਇੱਕ ਕਾਰ ਸੀ ਪੀਬੀ ਤਰੇਹਠ ਸੀ ਪੰਦਰਾਂ ਪੰਦਰਾਂ ਨੂੰ ਰੋਕ ਕੇ ਚੈੱਕ ਕੀਤਾ। ਇਹਨਾਂ ਕੋਲੋਂ ਪੰਦਰਾਂ ਗ੍ਰਾਮ ਹੈਰੋਇਨ ਰਿਕਵਰ ਹੋਈ ਆ, ਜਿਸ ਸੰਬੰਧੀ ਮੁਕੱਦਮਾ ਦਰਜ ਕਰਕੇ ਤਫਤੀਸ਼ ਜਾਰੀ ਹੈ।
ਇਹ ਕੀ ਇਹਨਾਂ ਦੇ ਅੱਗੇ ਪਹਿਲਾਂ ਵੀ ਮੁਕੱਦਮਾ ਦਰਜ ਹੈ ਇਹਨਾਂ ਖਿਲਾਫ?
ਇਹਨਾਂ ਚੋਂ ਇੱਕ ਮੁੰਡੇ ਤੇ ਹੈਗਾ ਮੁਕੱਦਮਾ ਦਰਜ, ਉਹ ਖਿਲਚੀਆਂ ਥਾਣੇ ਦਾ। ਅਜੇ ਤਫਤੀਸ਼ ਜਾਰੀ ਹੈ, ਕੋਈ ਦੇਖਦੇ ਹੋਰ ਅੱਗੇ ਅਹ, ਅਸਾਰ ਹੈਗੇ।
ਕਿੱਥੋਂ ਦੇ ਮੁੰਡੇ ਜੀ?
ਇਹ ਫੱਤੂ ਚੱਕ ਦੇ ਰੀਏ ਲਾਗੇ ਪਿੰਡ ਫੱਤੂ ਚੱਕ।